ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ ਆਪਾਂ ਆਪਣੇ ਪਿੰਡ ਹੀ ਖੜੇ ਆ ਤੇ ਇੱਕ ਆ ਬੱਕਰੀ ਵੀ ਸੂਈ ਤੀ।
ਦਿੜਬੇ।
ਤੇ ਬਾਕੀ ਬਾਈ ਮੇਨ ਵੀਡੀਓ ਬਣਾਉਣ ਦਾ ਕਾਰਨ ਤੁਹਾਨੂੰ ਦੱਸ ਦਈਏ ਕਿ ਜਿਹੜੀ ਤੁੰਗ ਵਾਲੀ ਮੰਡੀ ਤੀ ਥੋੜੇ ਚਿਰ ਪਹਿਲਾਂ ਬੰਦ ਹੋ ਗਈ ਤੀ, ਤੇ ਉਹ ਬਲਵਿੰਦਰ ਮਾਨ ਸਾਹਿਬ ਨੇ ਹੁਣ ਨਵੀਂ ਮੰਡੀ ਲਾਈ ਆ, ਉਹ ਕਿਤੇ ਹੋਰ ਲਾਈ ਆ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਉਨੇ ਆ। ਤੇ ਦੱਸਿਓ ਜੀ ਮੰਡੀ ਬਾਰੇ ਵੀ ਕਿੱਥੇ ਲੱਗੀ ਆ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੋ ਕਿ ਮਹਾਨ ਮੰਡੀ ਤੇ ਆਪਣੀ ਤੁੰਗਵਾਲੀ ਜ਼ਿਲ੍ਹਾ ਬਠਿੰਡਾ ਦੇ ਵਿੱਚ, ਜੋ ਕਿ ਬਲਵਿੰਦਰ ਮਾਨ ਜੀ ਲਾਉਂਦੇ ਤੇ ਦੋ ਹਜ਼ਾਰ ਸਤਾਰਾਂ ਤੋਂ, ਉਹ ਮੰਡੀ ਕਈ ਦਿਨਾਂ ਤੋਂ ਬੰਦ ਪਈ ਸੀ। ਉਹਨਾਂ ਨੇ ਉਹੀ ਮੰਡੀ ਅੱਜ ਡੱਬਵਾਲੀ ਤੋਂ ਅੱਗੇ ਤਿੰਨ ਕਿਲੋਮੀਟਰ ਪਿੰਡ ਜੋਗੀਪੁਰਾ, ਜੋਗੇਵਾਲ, ਪਿੰਡ ਜੋਗੇਵਾਲ, ਉਹਨਾਂ ਨੇ ਮੰਡੀ ਭਾਰਤਮਾਲਾ ਨੂੰ ਵੱਡਾ ਰੋਡ ਜਾਂਦਾ ਹੈ, ਉੱਥੇ ਉਹਨਾਂ ਨੇ ਉਹ ਮੰਡੀ ਲਾ ਚੁੱਕੇ ਤੇ ਹਰ ਵੀਰਵਾਰ ਦੀ ਤਰ੍ਹਾਂ ਉੱਥੇ ਮੰਡੀ ਲੱਗਿਆ ਕਰੂਗੀ।
ਜੋਗੇਵਾਲ, ਜਿਹੜਾ ਵੱਡਾ ਰੋਡ ਜਾਂਦਾ ਭਾਰਤਮਾਲਾ ਉਹਦੇ ਲਵੇ ਆ।
ਵੀ ਜਿੰਨੇ ਕੇ ਵਪਾਰੀ ਨੇ ਆਪਣੇ ਦੂਰੋਂ ਨੇੜਿਓਂ ਪਹੁੰਚਣ ਵਾਲੇ ਸਾਰਿਆਂ ਨੂੰ ਅਪੀਲ ਕਰਦਾ ਮੈਂ Raju Goat Farm Dirba Punjab ਦਿੜਬੇ ਤੋਂ ਵੀ ਉਹ ਬਾਈ ਦੀ ਮੰਡੀ ਪਹੁੰਚੋ, ਪਹੁੰਚ ਕੇ ਰੌਣਕਾਂ ਵਧਾਓ ਤੇ ਮੰਡੀ ਨੂੰ ਲਵਾਓ। ਸਾਰੇ ਵਪਾਰੀਆਂ ਨੂੰ ਮੈਨੂੰ ਅਪੀਲ ਕਰਦੇ ਆ, ਵੇਚਣ ਵਾਲਿਆਂ ਨੂੰ, ਖਰੀਦਣ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ। ਵੀ ਬਾਈ ਦਾ ਸਮਾਂ ਲੱਗਿਆ ਤਾਂ ਮੈਂ ਵੀ ਜ਼ਰੂਰ ਪਹੁੰਚੂਗਾ, ਮਹਾਰਾਜ ਸੁੱਖ ਰੱਖੇ, ਕੋਈ ਦਿੱਕਤ ਨਾ ਲੱਗੇ। ਵੀ ਬਹੁਤ ਧੰਨਵਾਦ ਬਾਈ ਬਲਵਿੰਦਰ ਮਾਨ ਜੀ ਦੇ, ਜਿਨ੍ਹਾਂ ਨੇ ਕਿ ਮੰਡੀ ਚਾਲੂ ਕਰਾਤੀ। ਮੈਨੂੰ ਵੀ ਰਾਤ ਵੀਡੀਓ ਦੇਖ ਕੇ ਪਤਾ ਲੱਗਿਆ, ਤਾਂ ਅੱਜ ਸਾਡੀ ਵੀਡੀਓ ਤੋਂ ਅਸੀਂ ਵੀਡੀਓ ਪਾ ਰਹੇ ਹਾਂ Raju Goat Farm Dirba Punjab. ਵੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੋ ਬਲਵਿੰਦਰ ਮਾਨ ਜੀ ਨੇ ਮੰਡੀ ਲਾਤੀ ਪਿੰਡ ਜੋਗੇਵਾਲ ਤੇ ਡੱਬਵਾਲੀ ਦੇ ਅਗਲੇ ਪਾਸੇ ਭਾਰਤਮਾਲਾ ਰੋਡ ਦੇ ਲਵੇ। ਵੀ ਸਾਰੇ ਪੰਜਾਬ ਨੂੰ ਅਪੀਲ ਹੈ, ਮੰਡੀ ਵੱਧ ਤੋਂ ਵੱਧ ਭਰਾਓ ਤੇ ਵੀਰ ਸਾਡੀ ਵੀਡੀਓ ਨੂੰ ਸ਼ੇਅਰ ਦਬਾ ਦਬ ਕਰਾਓ।
ਹਾਂ,
ਹੈਂ, ਉਹੀ ਵੀਡੀਓ ਵੀ ਵਿੱਚ ਪਾ ਦੀ, ਇੱਕ ਦੋ ਅੱਖਰ ਬੋਲਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਲਵਿੰਦਰ ਮਾਨ ਜੀ ਦਾ। ਤੇ ਰਾਤ ਹੀ ਵੀਡੀਓ ਦੇਖੀ ਮੈਂ ਉਹਨਾਂ ਦੀ, ਵੀ ਮੈਂ ਮੁੰਡੇ ਨੂੰ ਕਿਹਾ ਵੀ ਵੀਡੀਓ ਆਪਾਂ ਵੀ ਪਾ ਆਪਣੇ ਚੈਨਲ ਤੇ।
ਜੋਗੇਵਾਲ ਪਿੰਡ ਦੇ ਵਿੱਚ
ਜੋਗੇਵਾਲ ਪਿੰਡ ਜੋ ਕਿ ਪੰਨੀਵਾਲ ਨੂੰ ਰੋਡ ਜਾਂਦਾ, ਭਾਰਤਮਾਲਾ ਰੋਡ ਦੇ ਲਵੀ ਵੱਡੇ ਰੋਡ ਦੇ ਉੱਤੇ ਮੰਡੀ ਲਾ ਰਿਹਾ ਬਲਵਿੰਦਰ ਮਾਨ ਜੀ, ਜੋ ਕਿ ਹਰ ਵੀਰਵਾਰ ਮੰਡੀ ਲੱਗਦੀ ਸੀ, ਉਹੀ ਮੰਡੀ ਅੱਜ ਮਹਾਨ ਮੰਡੀ ਹਰ ਵੀਰਵਾਰ ਦੀ ਤਰ੍ਹਾਂ ਸਾਡੇ ਬਲਵਿੰਦਰ ਮਾਨ ਜੀ ਨੇ ਉੱਥੇ ਚਾਲੂ ਕਰਤੀ।
ਹਰ ਵੀਰਵਾਰ ਨੂੰ।
ਕਿਉਂਕਿ ਸਾਡੇ ਸਾਰੇ ਰੰਗਲੇ ਪੰਜਾਬ ਨੂੰ ਸਾਡੀ ਬੇਨਤੀ ਹੈ ਵੀ ਜਿਵੇਂ ਵੱਧ ਚੜ੍ਹ ਕੇ ਪਹਿਲਾਂ ਤੋਂ ਪਹਿਲਾਂ ਆਪਾਂ ਜਾਂਦੇ ਤੇ ਸਾਰੇ ਇੱਕ ਮੁੱਠ ਹੋ ਕੇ ਸਾਰੇ ਵਪਾਰੀਆਂ ਨੂੰ ਮੇਰੀ ਅਪੀਲ ਹੈ, ਚਰਨੇ ਬਾਈ ਹੋਰਾਂ ਨੂੰ, ਬੱਬੂ ਹੋਰਾਂ ਨੂੰ, ਲੱਖੇ ਹੋਰਾਂ ਨੂੰ, ਸੱਤੇ ਨੇ ਵਾਲਿਆਂ ਨੂੰ ਤੇ ਜਿੰਨੇ ਸਾਰੇ ਵਪਾਰੀ ਨੇ ਤੇ ਸਾਡੇ ਮੇਵੀ ਬਹਾਦਰ ਬਾਈ ਹੋਰੀ, ਕਾਲੇ ਬਾਈ ਹੋਰੀ, ਚੈਨੇ ਹੋਰੀ, ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚੋ ਤੇ ਮੰਡੀ ਦੀ ਰੌਣਕ ਵਧਾਈਏ ਆਪਾਂ। ਐਸੇ ਵੀਰਵਾਰ ਨੂੰ ਮੰਡੀ ਚਾਲੂ ਕਰਤੀ ਅਸੀਂ ਨੇ ਨਵੀਂ ਤੋਂ ਨਵੀਂ,
ਪਿੰਡ ਜੋਗੇਵਾਲ ਡੱਬਵਾਲੀ ਤੋਂ ਪੰਜ ਕਿਲੋਮੀਟਰ,
ਪੰਜ ਕਿਲੋਮੀਟਰ ਡੱਬਵਾਲੀ ਤੋਂ ਪਿੰਡ ਜੋਗੇਵਾਲ,
ਜਿਹੜਾ ਪੰਨੀ ਵਾਲ ਕਨੀ ਨੂੰ ਰੋਡ ਜਾਂਦਾ ਉਹਦੇ ਉੱਪਰ ਹੀ ਹੈ।
ਜੋ ਕਿ ਪੰਨੀਵਾਲ ਨੂੰ ਰੋਡ ਗਿਆ ਉਹਦੇ ਉੱਤੇ ਚਾਲੂ ਕਰੀ ਹੈ ਤੇ ਉਹ ਮੰਡੀ ਚੁਣੀ ਗਈ, ਬਹੁਤ ਵਧੀਆ ਚੁਣੀ ਗਈ ਤੇ ਹੁਣ ਉਹ ਮੰਡੀ ਉੱਥੇ ਹੀ ਜਚੂਗੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।